ਰੋਜ਼ ਸੀ ਰੋਜਣੀ ਹੈ।
ਬੰਨਿਆ ਹੋਇਆ ਸੀਗਾ ਕਿਸੇ ਨੇ ਇਹ?
ਹਾਂ ਇਹ ਬੰਨਿਆ ਹੋਇਆ ਸੀ, ਗਲ ਘੁੱਟ ਗਿਆ ਉਹਦਾ।
ਠੀਕ ਹੈ ਜੀ।
ਕਿਤੇ ਕਿਤੇ ਤਾਂ ਗਰਾਊਂਡ ਫਾਇਰ ਹੀ ਸੀਗੀ ਇਹ, ਪਰ ਜਿੱਥੇ ਕਿਤੇ ਕਰਨਲ ਸਲਵਾੜ ਸੀਗੇ ਨਾ, ਫਿਰ ਉੱਥੇ ਉੱਚੀ ਵਗ ਗਈ।
ਹਾਂਜੀ, ਕੀ ਨਾਮ ਜੀ?
ਅ, ਮੈਂ ਮੋਹਨ ਸਿੰਘ, ਰੇਂਜ ਅਫਸਰ ਮੱਤੇਵਾੜਾ।
ਹਾਂਜੀ ਰੇ- ਆਪ ਮੋਹਨ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਇੱਥੇ ਰਾਤੀ ਅੱਗ ਲੱਗੀ ਗਈ ਹੈ?
ਅ, ਇਸ ਬਾਰੇ ਤਾਂ ਜਿਹੜਾ ਹੈਗਾ ਵੀ ਦੇਖੋ, ਇਹ ਜਿਹੜੀ ਹੈਗੀ ਆ ਵੀ ਅੱਗ ਅ, ਜੰਗਲ ਦੇ ਵਿੱਚ ਜਿਹੜੀ ਆਈ ਆ, ਕਿ ਤਕਰੀਬਨ ਸੱਤ ਅੱਠ ਕਿੱਲੇ ਪਿੱਛੇ ਹਟਵੀਂ ਜਿਹੜੀ ਅੱਗ ਆ, ਉਹ ਉੱਥੋਂ ਜਿਹੜੀ ਹੈਗੀ ਹੈ ਸ਼ੁਰੂ ਹੋਈ ਸੀਗੀ, ਕਿਸੇ ਕਿਸਾਨ ਵੱਲੋਂ ਲਾਈ ਗਈ ਸੀਗੀ ਤੇ ਉਹ ਅੱਗ ਉਹਨਾਂ ਤੋਂ ਨਾ ਸਾਂਭਦੇ ਤੇ ਹਵਾ ਦੇ ਜ਼ਿਆਦਾ ਰੁੱਖ ਕਾਰਨ ਜਿਹੜੀ ਉਹ ਬਾਕੀ ਖੇਤਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਵੀ ਆਉਂਦੀ ਤੇ ਕੁਛ ਇੱਥੇ ਕਿ ਮੇਰੇ ਖਿਆਲ ਕੁੱਲੀਆਂ ਹੈਗੀਆਂ ਤੇ ਕੋ- ਅ, ਰਹਿੰਦੇ ਸੀ ਜੰਗਲ ਦੇ ਨਾਲ ਬੰਦੇ, ਉਹਨਾਂ ਦੀ ਕੁੱਲੀਆਂ ਨੂੰ ਸਾੜਦੀ ਜੰਗਲ ਦੇ ਵਿੱਚ ਜਿਹੜੀ ਆ ਕੇ ਅ, ਅੱਗ ਲੱਗ ਗਈ। ਇਹ ਜੰਗਲ ਦੇ ਵਿੱਚ ਹੀ ਜਿਹੜੀ ਕ੍ਰੋਸ ਹੁੰਦੀ ਵੀ ਇੰਨੀ ਜਾਣੀ ਹਵਾ ਤੇਜ਼ ਸੀ, ਗਰਾਊਂਡ ਫਾਇਰ ਸੀ ਇਹ ਵੈਸੇ, ਤੇ ਉਹ ਗਰਾਊਂਡ ਫਾਇਰ ਹੁੰਦੀ ਹੈ ਵੀ ਜ਼ਮੀਨ ਦੇ ਨਾਲ ਲੱਗਦੀ ਤਕਰੀਬਨ ਜਾਂਦੀ ਹੈ, ਤੇ ਇਹ ਹਵਾ ਤੇਜ਼ ਹੋਣ ਕਰਕੇ ਜਿਹੜੀ ਬੜੀ ਸਪੀਡ ਨਾਲ ਜਿਹੜੀ ਹੈਗੀ ਆ ਜੰਗਲ ਤੋਂ ਪਾਰ ਵੀ ਜਾਣੀ ਨਿਕਲ ਕੇ ਲੋਕਾਂ ਦੇ ਖੇਤਾਂ 'ਚ ਜਾ ਵੜੀ।
ਆਪਣੇ ਕਿੰਨੇ ਇੱਥੇ ਕਿੱਲੇ ਮੱਚ ਗਏ ਤੇ ਕਿੰਨੇ ਦਰਖਤ ਮੱਚੇ ਗਏ ਨੇ?
ਅ, ਇਹਨਾਂ ਦਾ ਜਿਹੜਾ ਹੈਗਾ ਅਜੇ ਥੋੜ੍ਹਾ ਜਿਹਾ ਅਨੁਮਾਨ ਲਾਇਆ ਜਾ ਰਿਹਾ, ਕਿਉਂਕਿ ਹਜੇ ਤਾਂ ਕੱਲ੍ਹ ਜਿਹੜੀ ਇਹ ਅੱਗ ਲੱਗੀ ਸੀਗੀ, ਅ, ਅੱਗ ਲੱਗਣ ਕਰਕੇ ਜਿਹੜਾ ਹੈਗਾ ਪਹਿਲਾਂ ਤਾਂ ਅੱਗ 'ਤੇ ਹੀ ਕਾਬੂ ਜਿਹੜਾ ਪਾਇਆ ਗਿਆ, ਕਿਉਂਕਿ ਇੰਨੀ ਅੱਗ ਸੀਗੀ, ਅ, ਸਾਨੂੰ ਜਿਹੜੀਆਂ ਹੈਗੀਆਂ ਚਾਰ ਫਾਇਰ ਬ੍ਰਿਗੇਡ ਗੱਡੀਆਂ ਤੇ ਸਾਡੇ ਆਪਣੇ ਟੈਂਕਰ ਤੇ ਜਿਹੜਾ ਹੈਗਾ ਸਾਡੇ ਮਜ਼ਦੂਰ, ਸਾਡੇ ਜਿਹੜੇ ਲੋਕਲ ਕਿਸਾਨ ਵੀਰ ਜਿਹੜੇ ਆ, ਉਹ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਦੇ ਨਾਲ ਅਸੀਂ ਹਜੇ ਰਾਤ ਦਸ ਵਜੇ ਤੱਕ, ਤਕਰੀਬਨ ਨੌ ਦਸ ਵਜੇ ਤੱਕ ਕਹਿੰਦੇ ਰਹੇ ਵੀ ਉਹਨੂੰ ਕਾਬੂ ਪਾਉਂਦੇ ਅਸੀਂ ਰਹੇ।
ਕੁਝ ਸੂਤਰਾਂ ਅਨੁਸਾਰ ਪਤਾ ਹੈ ਤੇ ਕਈ ਜਾਨਵਰ ਮੱਚੇ ਗਏ ਨੇ।
ਅ, ਇਸ ਦੀ ਜਿਹੜੀ ਹੈਗੀ ਹੈ ਇੱਕ ਵੱਖਰੀ ਤੌਰ ਤੇ ਜਿਹੜੀ ਹੈਗੀ ਆ ਅ, ਬਲਾਕ ਅਫਸਰ ਕੁਲਵਿੰਦਰ ਸਿੰਘ ਤੇ ਨਾਲ ਉਹਨਾਂ ਦੇ ਫੋਰੈਸਟ ਗਾਰਡ ਜਿਹੜੀ ਇੱਕ ਟੀਮ ਬਣਾਈ ਗਈ ਹੈ ਮੇਰੇ ਵੱਲੋਂ, ਜਿਨ੍ਹਾਂ ਦਾ ਜਿਹੜਾ ਹੈਗਾ ਜਿਵੇਂ ਕੋਈ ਅ, ਸਾਰੇ ਜੰਗਲ ਦੀ ਵਿਜ਼ਿਟ ਜਿਹੜੀ ਕਰ ਰਹੇ ਨੇ। ਇਹਦੇ ਵਿੱਚ ਅਸੀਂ ਦੇਖਾਂਗੇ ਵੱਖਰੇ ਵੱਖਰੇ ਤੌਰ ਤੇ ਜਿਹੜਾ ਹੈਗਾ ਦਰਖਤ ਜਿਹੜੇ ਹੈਗੇ ਅੱਜ ਕੱਲ੍ਹ ਗਰਾਊਂਡ ਫਲੋਰ ਕਰਕੇ ਤਕਰੀਬਨ ਗਰਾਊਂਡ ਤੇ ਹੀ ਅੱਗ ਰਹੀ ਹੈ ਜ਼ਿਆਦਾ ਇਹ, ਤੇ ਇਹਦੇ ਨਾਲ ਜਿਹੜਾ ਹੈਗਾ ਵੀ ਕੋਈ ਨੁਕਸਾਨ, ਦਰਖਤਾਂ ਦਾ ਨੁਕਸਾਨ ਹੋਇਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਹੋਰ, ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ।
ਤੇ ਜਿਹੜੀ ਅੱਗ ਆਈ ਗਈ ਹੈ ਤੇ ਕਿੱਧਰੋਂ ਆਈ ਗਈ ਤੇ ਕਿ- ਕਿਹੜੇ ਕਿਸਾਨ ਤੋਂ ਅੱਗ ਲਾਈ ਗਈ ਹੈ ਤੇ ਕਿਤੇ ਕਿਸਾਨ ਤੇ ਕੀ ਕਾਰਵਾਈ ਕੀਤੀ ਜਾਊਗੀ?
ਇਹ ਸਾਡੇ ਜਿਹੜਾ ਹੈਗਾ ਦਰਿਆ ਸਤਲੁਜ ਵਾਲੀ ਸਾਈਡ ਦੇ ਉੱਤੋਂ ਜਿਹੜਾ ਹੈਗਾ ਪੰਜ ਸੱਤ ਕਿੱਲਿਆਂ ਦੇ ਪਿੱਛੋਂ ਅ, ਤਕਰੀਬਨ ਉੱਥੇ ਜਿਹੜੀ ਹੈਗੀ ਆ ਅੱਗ ਜਿਹੜੀ ਆਈ ਆ ਉਧਰੋਂ। ਬਾਕੀ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਇੱਕ ਵੱਖਰੇ ਤੌਰ ਤੇ ਉਹਦੀ ਵੀ ਤਫਤੀਸ਼ ਕਰ ਰਹੇ ਹਾਂ ਵੀ ਜਿਹੜਾ ਉਹ ਕਿਸਾਨ ਹੈਗਾ ਜਿਹੜਾ ਹੈਗਾ ਉਹ ਕਿਸਾਨ ਵੱਲੋਂ ਅੱਗ ਲਾਈ ਗਈ ਆ ਜਾਂ ਕਿਹਨਾਂ ਕਾਰਨਾਂ ਕਰਕੇ ਅੱਗ ਲੱਗੀ ਆ, ਤੇ ਜੇ ਉਹ ਕਰ ਉੱਥੇ ਬੰਦਾ ਕੋਈ ਦੋਸ਼ੀ ਲੱਭਦਾ ਤੇ ਉਹ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ।
ਤੇ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਹਾਂ, ਮੈਂ ਜਿਹੜਾ ਹੈਗਾ ਕਿਸਾਨਾਂ ਨੂੰ ਹੱਥ ਜੋੜ ਕੇ ਜਿਹੜਾ ਇੱਕ ਅਪੀਲ ਕਰਨੀ ਚਾਹੁੰਦਾ, ਤੁਸੀਂ ਜਿਹੜਾ ਹੈਗਾ ਇੱਕ ਕਰੋਨੇ ਦਾ ਅ, ਸਮਾਂ ਦੇਖਿਆ ਹੈਗਾ, ਕਿੱਡਾ ਭੈੜਾ ਆਪਣਾ ਸਮਾਂ ਸੀ ਉਹ, ਜਿਹੜਾ ਅਸੀਂ ਉਸ ਟਾਈਮ ਪ੍ਰਮਾਤਮਾ ਅੱਗੇ ਅਰਦਾਸਾਂ ਕਰਦੇ ਹੁੰਦੇ ਸੀਗੇ ਵੀ ਅਸੀਂ ਦਰਖਤ ਵੱਧ ਤੋਂ ਵੱਧ ਲਾਵਾਂਗੇ, ਅਸੀਂ ਜਿਹੜਾ ਹੈਗਾ ਇਹਨਾਂ ਬੂਟਿਆਂ ਨੂੰ ਪਾਲਾਂਗੇ, ਆਕਸੀਜਨ ਵੱਧ ਤੋਂ ਵੱਧ ਜਿਹੜੀ ਅਸੀਂ ਪੈਦਾ ਕਰਾਂਗੇ। ਪਰ ਆਹ ਹਾਲ ਜਿਹੜਾ ਹੈਗਾ ਤੁਸੀਂ ਮੰਡ ਚੌਂਤੇ ਅੱਜ ਦੇਖ ਲਓ ਆ ਕੇ ਵੀ ਇੱਕ ਜ਼ਿਮੀਂਦਾਰ ਵੱਲੋਂ ਜੇ ਉਹਨੇ ਵੱਲੋਂ ਲਾਈ ਗਈ ਹੈ ਅੱਗ ਤੇ ਉਹ ਅੱਗ ਉਹਦੀ ਆਪਣੀ ਕੰਟਰੋਲ ਨਾ ਹੁੰਦੀ ਹੋਈ ਤੇ ਬਾਕੀ ਲੋਕਾਂ ਦੀਆਂ ਜਿਹੜੀਆਂ ਅੱਗਾਂ, ਮੇਰੇ ਖਿਆਲ ਕੁੱਪ ਆ ਗਰੀਬਾਂ ਦੀਆਂ ਕੁੱਲੀਆਂ ਮਸਾਂ ਜਾਨ ਉਹਨਾਂ ਨੇ ਬਚਾਈ ਹੈ, ਪਤਾ ਨਹੀਂ ਕਿਵੇਂ ਬਚਾਈ ਹੈ। ਔਰ ਜੰਗਲ ਦੇ ਵਿੱਚ ਹੀ ਜਾਂਦੇ ਆ, ਕੋਈ ਕੀੜੇ ਮਕੌੜੇ, ਕੋਈ ਜਿਹੜੇ ਚੀਜ਼ਾਂ ਨਹੀਂ ਜਾਣ ਵਾਲੀਆਂ ਹੁੰਦੀਆਂ ਕਈ ਵਾਰ, ਉਹ ਸਾਰੀਆਂ ਕਿੰਨੀਆਂ ਜਾਨਾਂ ਉਹਨਾਂ ਵਿੱਚ ਵੀ ਗਈਆਂ ਹੋਣੀਆਂ। ਬਾਕੀ ਜਿਹੜੀ ਹੈਗੀ ਆ ਜੇਕਰ ਕੋਈ ਜਾਨਵਰ ਮੱਚੇ ਆ ਜਾਂ ਕੋਈ ਅ, ਕਿਸੇ ਤਰ੍ਹਾਂ ਸੇਕ ਨਾਲ ਉਹ ਹੋਏ ਨੇ, ਹਜੇ ਉਹਨਾਂ ਦੀ ਅਸੀਂ ਕਰ ਰਹੇ ਹਾਂ, ਪਰ ਕਿੰਨੀਆਂ ਜਾਨਾਂ ਆਪਾਂ ਕਹੀਏ ਵੀ ਕਿੰਨੀਆਂ ਜਾਨਾਂ ਆਪਾਂ ਇੱਕ ਇਸ ਛੋਟੇ ਜਿਹੇ ਉਹਦੇ ਨਾਲ ਐਕਸੀਡੈਂਟ ਨਾਲ ਜਿਹੜੀਆਂ ਹੈਗੀਆਂ ਕਰ ਦਿੱਤੀਆਂ। ਔਰ ਜੰਗਲ ਜਿਹੜਾ ਹੈਗਾ ਕਿੰਨਾ ਹਰਾ ਭਰਾ ਜੰਗਲ, ਕਿਉਂਕਿ ਇੱਕ ਤਾਂ ਗਰਮੀ ਵੀ ਬਹੁਤ ਆ, ਗਰਮੀ ਦਾ ਟੈਂਪਰੇਚਰ ਤਕਰੀਬਨ ਚਾਲੀ ਪੰਤਾਲੀ ਹੈ ਅੱਜ ਤਾਂ। ਅੱਜ ਕੱਲ੍ਹ ਦੇ ਵਿੱਚ ਜਿਹੜਾ ਹੈਗਾ ਜ਼ਿਮੀਂਦਾਰਾਂ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਣਾ ਤਵੀਆਂ ਨਾਲ ਜਾਂ ਕਿਸੇ ਕਿਸੇ ਤਰੀਕੇ ਇਹਨਾਂ ਨੂੰ ਵਾਹੁਣ, ਵਾਹ ਕੇ ਜਿਹੜਾ ਇਹਨੂੰ ਖੇ- ਖੇਤ 'ਚ ਮਿਕਸ ਕਰਨ, ਕਿਉਂਕਿ ਕਣਕ ਦਾ ਜਿਹੜਾ ਹੈਗਾ ਜ਼ਿਆਦਾ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹਨੂੰ ਜਿਹੜਾ ਅੱਗ ਨਾ ਲਾਉਣ। ਮੈਂ ਇਹ- ਇਹੀ ਅਪੀਲ ਕਰਾਂਗਾ, ਕਿਉਂਕਿ ਜੇ ਅੱਗਾਂ ਲਾਉਂਦੇ ਨੇ ਤੇ ਉਹਨਾਂ ਨਾਲ ਇਹ ਨੁਕਸਾਨ ਹੁੰਦਾ ਤੇ ਜਿਹੜਾ ਹੈਗਾ ਇੰਨਾ ਇੰਨੀ ਗਰੀਨਰੀ ਔਰ ਇੰਨਾ ਜਿਹੜਾ ਹੈਗਾ ਅ, ਨੁਕਸਾਨ ਜੇ ਹੁੰਦਾ, ਉਹ ਵੀ ਆਪਣਾ ਉਹ ਵੀ ਆਪਣੀਆਂ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਇੱਕ ਜੂਨਾਂ ਨੇ, ਜਿਨ੍ਹਾਂ ਨੂੰ ਸਾਨੂੰ ਬਚਾਉਣਾ ਚਾਹੀਦਾ ਪਰ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ। ਇਹ ਬਹੁਤ ਵੱਡਾ ਪਾਪ ਆ। ਇਸ ਕਰਕੇ ਮੇਰੇ ਕਿਸਾਨ ਵੀਰੋ, ਤੁਸੀਂ ਜਿਹੜਾ ਹੈਗਾ ਇਹ ਅੱਗ ਨਾ ਲਾਓ, ਇਹਨੂੰ ਜਿਹੜਾ ਹੈਗਾ ਜਿੱਥੇ ਵੀ ਹੈ ਵਾਹ ਕੇ, ਜਿਵੇਂ ਬਥੇਰੇ ਸਾਧਨ ਨੇ ਹੁਣ ਤਾਂ ਸਰਕਾਰ ਵੱਲੋਂ ਦਿੱਤੇ ਗਏ, ਤੇ ਇਹਨਾਂ ਨੂੰ ਜਿਹੜਾ ਹੈਗਾ ਤੁਸੀਂ ਆਪਣੇ ਖੇਤਾਂ ਦੇ ਵਿੱਚ ਹੀ ਮਿਕਸ ਕਰੋ। ਇੰਨੀ ਬੇਨਤੀ ਮੈਂ ਕਰਾਂਗਾ।
ਕੁਝ ਪਤਾ ਲੱਗਿਆ ਇੱਥੇ ਸਰਕਾਰ ਵੱਲੋਂ ਕੋਈ ਤੁਹਾਡੇ ਕੋਲ ਕੋਈ ਬਹੁਤਾ ਹੈ ਨਹੀਂ ਗਾ ਕਿ ਕੋਈ ਟੈਂਕਰ ਵਗੈਰਾ ਪਾਣੀ ਦਾ, ਤਾਂ ਨਾਰਮਲ ਟੈਂਕਰ ਹੈ ਤੇ ਤੁਹਾਡੇ ਕੋਲ ਜੋ ਕਿ ਹੱਥ ਨਾਲ ਵਜਾਏ ਜਾਂਦੇ ਆ, ਤਾਂ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਜਿਹੜਾ ਹਾਂ, ਸਰਕਾਰ ਵੱਲੋਂ ਜਿਹੜਾ ਦੇਖੋ ਸਾਡੇ ਮਹਿਕਮੇ ਵੱਲੋਂ ਜਿਹੜਾ ਹੈਗਾ ਇਹ ਉਪਰਾਲੇ ਕੀਤੇ ਜਾਂਦੇ ਆ। ਉਪਰਾਲੇ ਇਹ ਹੁੰਦੇ ਆ ਵੀ ਕੁਝ ਫਾਇਰ ਲਾਈਨਾਂ ਹੁੰਦੀਆਂ, ਤੁਸੀਂ ਵਿੱਚ ਅ, ਜੰਗਲ ਦੇ ਵਿੱਚ ਫਾਇਰ ਲਾਈਨਾਂ ਦੇਖੋਗੇ, ਸਾਰੀਆਂ ਸਾਡੀਆਂ ਜਿਹੜੀਆਂ ਵਾਹੀਆਂ ਹੋਈਆਂ ਸੀਗੀਆਂ।
ਪਰ ਜਿਹੜੀ ਹੈਗੀ ਆ ਉਹ ਤੋਂ ਬਗੈਰ ਸਾਡਾ ਟੈਂਕਰ, ਟਰੈਕਟਰ ਅਤੇ ਨਾਲ ਸਾਡੇ ਕੋਲ ਇੱਕ ਸਪਰੇਅ ਪੰਪ ਵੀ ਨੇ, ਜਿਨ੍ਹਾਂ ਦੇ ਸਹਾਇਤਾ ਨਾਲ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਅੱਗ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਅੱਗ ਜ਼ਿਆਦਾ ਹੋਣ ਕਰਕੇ ਸਾਨੂੰ ਨਾਲ ਜਿਹੜੀਆਂ ਫਾਇਰ ਬ੍ਰਿਗੇਡਾਂ ਜਿਹੜੀਆਂ ਹੈਗੀਆਂ ਮੰਗਵਾਉਣੀਆਂ ਪਈਆਂ। ਅਤੇ ਬੇਨਤੀ ਤਾਂ ਇਹੀ ਹੈਗੀ ਆ ਵੀ ਜਿਹੜਾ ਇਹ ਜੰਗਲ ਨੇ, ਇਹਨਾਂ ਜੰਗਲਾਂ ਦੇ ਵਿੱਚ ਮੈਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਵੀ ਨੇੜੇ ਤੇੜੇ ਕਿਤੇ ਕੋਈ ਫਾਇਰ ਬ੍ਰਿਗੇਡ ਦੀ ਜੇ ਗੱਡੀ ਕਿਤੇ ਖੜ੍ਹੀ ਹੋਵੇ ਨੇੜੇ ਆ, ਉੱਥੋਂ ਜਿਹੜੀ ਹੈਗੀ ਕਾਬੂ ਅੱਗ 'ਤੇ ਕਾਬੂ ਜਲਦੀ ਪਾਇਆ ਜਾ ਸਕਦਾ ਅਤੇ ਜ਼ਰੂਰ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇਖਦੇ ਹਾਂ ਕਈ ਜਗ੍ਹਾ ਦੇ ਉੱਤੇ ਇਹੋ ਜਿਹੀਆਂ ਇਹੋ ਜਿਹੇ ਐਕਸੀਡੈਂਟ ਹੋ ਚੁੱਕੇ ਨੇ ਅੱਗਾਂ ਵਾਲੇ। ਅਤੇ ਗਰਮੀ ਵੀ ਹੈ ਚਲੋ, ਅਤੇ ਕਿਸਾਨਾਂ ਵੱਲੋਂ ਵੀ ਜਿਹੜਾ ਹੈਗਾ ਇਹ ਚੀਜ਼ ਦਾ ਕੀਤਾ ਜਾ ਰਿਹਾ, ਅਤੇ ਪਰ ਇਹਦੇ ਇਹਦੇ ਲਈ ਸਾਧਨ ਤਾਂ ਇਹੀ ਆ ਵੀ ਆਪਣਾ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਹੋਵੇ ਜਾਂ ਪਾਣੀ ਦਾ ਮੌਕੇ 'ਤੇ ਇੰਤਜ਼ਾਮ ਹੋਣਾ ਚਾਹੀਦਾ, ਜਿਹੜਾ ਕਿ ਇਹਨੂੰ ਅੱਗ ਨੂੰ ਜਿਹੜਾ ਹੈਗਾ ਮੌਕੇ 'ਤੇ ਜਿਹੜਾ ਕਾਬੂ ਪਾਇਆ ਜਾ ਸਕੇ। ਅਤੇ ਇਹੀ ਇੱਕ ਹੈਗਾ, ਕਿਉਂਕਿ ਅਸੀਂ ਦੇਖਿਆ ਇੱਕ ਜਿਹੜਾ ਇੱਕ ਕੁੱਪ ਸੜਿਆ ਹੈਗਾ, ਕੁੱਪ ਤਕਰੀਬਨ ਕਾਫੀ ਦੂਰ ਤੱਕ ਅੱਗ ਆਈ ਸੀ, ਉਹ ਤੋਂ ਅੱਗ ਦਾ ਇੱਕ ਰੋਲਾ ਜਿਹਾ ਬਣ ਕੇ ਕੁੱਪ ਦੇ ਉੱਤੇ ਜਾ ਡਿੱਗਿਆ ਅਤੇ ਉਹ ਕੁੱਪ ਸਾਰਾ ਸੜ ਗਿਆ। ਕਿਉਂਕਿ ਉਹਦੇ ਵਿੱਚ ਇਹ ਆ ਵੀ ਇਹ ਹਵਾ ਤੇਜ਼ ਦਾ ਕਾਰਨ ਅਤੇ ਹਵਾ ਤੇਜ਼ ਦੇ ਵਿੱਚ ਅੱਗ ਦੇ ਕਾਰਨ ਇਹਦਾ ਬਰਬਰੋਲਾ ਜਿਹੜਾ ਹੈਗਾ ਉੱਠ ਕੇ ਚਿੰਗਿਆੜੀ ਉੱਠਦੀ ਹੈ ਅਤੇ ਉਹ ਜਿਹੜੀ ਲੱਗ ਜਾਂਦੀ ਹੈ, ਜਿਹਦੇ ਨਾਲ ਨੁਕਸਾਨ ਹੁੰਦਾ। ਅਤੇ ਬਾਕੀ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੇ ਜਿਹੜੀ ਹੈਗੀਆਂ, ਕਿਉਂਕਿ ਇੱਥੋਂ ਆਉਣ ਨੂੰ ਵੀ ਸਮਾਂ ਥੋੜ੍ਹਾ ਜਿਹਾ ਲੱਗ ਜਾਂਦਾ, ਤਕਰੀਬਨ ਘੰਟਾ ਜਿਹੜਾ ਸ਼ਹਿਰ ਤੋਂ ਲਾ ਲਈਏ, ਮਾਛੀਵਾੜੇ ਤੋਂ ਲਾ ਲਈਏ, ਹੋਰ ਲਾ ਲਈਏ, ਉਹ ਚੀਜ਼ਾਂ ਨਾਲ ਵੀ ਜ਼ਿਆਦਾ ਹੋ ਜਾਂਦਾ।
ਵਿਭਾਗ ਕੋਲੇ ਆਪਣੇ ਚਾਹੀਦੇ ਆ ਜੀ।
ਹਾਂ, ਇਹ ਵਿਭਾਗ ਦੀ ਆਪਣੀ ਜਿਹੜੀ ਹੈਗੀ ਆ, ਜਿੱਥੇ ਜੰਗਲ ਨੇ ਉੱਥੇ ਫਾਇਰ ਬ੍ਰਿਗੇਡ ਆਉਣੀ ਚਾਹੀਦੀ।
ਨਹੀਂ, ਪਿਛਲੇ ਪਿਛਲੇ ਸਾਲ ਕਿਹਾ ਗਿਆ ਸੀਗਾ ਸਰਕਾਰ ਵੱਲੋਂ, ਆਪਣੇ ਤੁਹਾਡੇ ਰੇਂਜ ਅਫਸਰ ਵੱਲੋਂ ਕਿ ਇੱਥੇ ਸਾਡੇ ਵੱਲੋਂ ਅੰਦਰ ਵੀ ਬੋਰ ਕੀਤੇ ਗਏ, ਕਿ ਅੰਦਰ ਬੋਰ ਕੋਈ ਨਹੀਂ ਹੈਗਾ?
ਨਹੀਂ ਜੀ,
ਬਿਲਕੁਲ ਜੀ, ਅੰਦਰ ਬੋਰ ਕੀਤੇ ਨੇ ਜਿਹੜੇ ਹੁਣ ਜ਼ਮੀਨ ਦੇ ਵਿੱਚ ਜਿੱਥੇ ਉੱਥੇ ਬੂਟੇ ਲੱਗੇ ਆ ਹੋਰ ਆ, ਉਹ ਸਾਰੇ ਬੋਰ ਚਲਾਏ ਜਾ ਰਹੇ ਨੇ, ਕਿਉਂਕਿ ਜਿਹੜਾ ਹੈਗਾ ਤਕਰੀਬਨ ਪਾਣੀ ਦਾ
ਲੱਗੀ ਅੱਗ ਦੇ ਵਿੱਚ ਤਾਂ ਬੋਰ ਚੱਲ ਨਹੀਂ ਨਾ ਸਕਦਾ ਹੁਣ, ਉੱਥੇ ਤਾਂ ਚਲਾਉਣ ਨੂੰ ਵੀ ਪਹਿਲਾਂ ਅੱਗ 'ਤੇ ਕਾਬੂ ਹੁੰਦਾ ਫੇਰ ਹੀ ਬੁਝਣੀ ਹੈ।
ਪਾਣੀ ਦੇਣ ਵਾਸਤੇ ਜਿਹੜੇ ਹੈਗੇ ਆ ਬੋਰ ਸਾਡੇ ਕੀਤੇ ਨੇ ਵੱਖਰੇ ਵੱਖਰੇ ਪਲਾਂਟੇਸ਼ਨਾਂ ਦੇ ਵਿੱਚ। ਉਹ ਜਿਹੜੇ ਬੋਰ ਚਲਾ ਕੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਉੱਥੇ ਪਾਣੀ ਲਾ ਰਹੇ ਹਾਂ ਬੂਟਿਆਂ ਨੂੰ ਦੁਬਾਰਾ, ਵੀ ਜਿਹੜਾ ਹੈਗਾ ਉਹ ਬੂਟੇ ਦੁਬਾਰਾ ਫਟਾਰਾ ਚੱਲ ਜਾਏ ਜਾਂ ਜਿਹੜਾ ਸੇਕ ਆ ਧਰਤੀ ਦਾ।
ਪਲਾਂਟੇਸ਼ਨ ਬੋਰ ਯੂਜ਼ ਕਰਦੇ ਨੇ।